ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਬਾਈ ਜੀ, ਆਹ ਦੇਖੋ, ਇੱਕ ਹੋਰ ਐਕਸੀਡੈਂਟ ਹੋ ਗਿਆ। ਗੱਠਾਂ ਵਾਲੀ ਗੱਡੀ ਵੀ ਭਾਰਤਮਾਲਾ ਤੇ ਪਲਟ ਗਈ ਆ। ਦੇਖੋ ਕਿੰਨਾ ਨੁਕਸਾਨ ਹੋਇਆ ਗੱਡੀ ਦਾ। ਗੱਡੀ ਦਾ ਕੈਬਨ ਤੱਕ ਵੀ ਖਤਮ ਹੋ ਗਿਆ। ਤੇ ਪਹਿਲਾਂ ਆਪਣੇ ਥੋੜ੍ਹੇ ਦਿਨ ਪਹਿਲਾਂ ਬਾਈ ਮੁੰਡਾ ਪ੍ਰਿੰਸ ਵਿਚਾਰਾ, ਛੋਟਾ ਭਾਈ ਆਪਣਾ ਸੁਨਾਮ ਵਾਲਾ, ਦੇਖੋ ਉਹ ਵਿਚਾਰਾ ਬੇਵਕਤੀ ਵਿਚਾਰੇ ਦੀ ਮੌਤ ਹੋ ਗਈ ਉਹਦੀ ਐਕਸੀਡੈਂਟ ਦੇ ਕਾਰਨ। ਵੀ ਦੇਖੋ ਡਰਾਈਵਰ ਵੀਰੋ, ਇੱਥੇ ਕਿਸੇ ਨੇ ਇਨਾਮ ਨਹੀਂ ਦੇਣਾ ਵਪਾਰੀ ਨੇ, ਜੇ 2 ਦਿਨ ਪਹਿਲਾਂ ਵਗ ਜਾਂਗੇ, 2 ਦਿਨ ਬਾਅਦ ਚ ਵਗ ਜਾਂਗੇ। ਆਪਦਾ ਆਰਾਮ ਨਾਲ ਚੱਲਿਆ ਕਰੋ। ਕਿਤੇ ਨੀਂਦ ਆਉਂਦੀ ਆ ਭੋਰਾ, ਤਾਂ ਜਦੀ ਗੱਡੀ ਸਾਈਡ ਤੇ ਲਾ ਕੇ ਸੌਂ ਜਿਆ ਕਰੋ। ਆਹ ਦੇਖੋ ਕੀ ਹਾਲ ਹੋਇਆ ਕੈਬਨ ਦਾ ਗੱਡੀ ਦਾ। ਇਹ ਲੋਹਾ, ਇਹਦਾ ਤਾਂ ਇੰਸ਼ੋਰੈਂਸ ਮਿਲ ਜੂ, ਪਰ ਜੇ ਬੰਦੇ ਦਾ ਹੱਥ ਪੈਰ ਵੀ ਟੁੱਟ ਗਿਆ ਨਾ, ਇੱਕ ਲੱਤ ਵੀ ਟੁੱਟ ਗਈ ਜਾਂ ਬਾਂਹ ਵੀ ਟੁੱਟ ਗਈ, ਜ਼ਿੰਦਗੀ ਭਰ ਉਹੋ ਜਿਹੀ ਬਣਦੀ ਨਹੀਂ ਹੈਗੀ ਜਿਹੋ ਜਿਹੀ ਪਰਮਾਤਮਾ ਨੇ ਬਣਾਤੀ। ਇਹ ਲੋਹੇ ਦਾ ਤਾਂ ਇੰਸ਼ੋਰੈਂਸ ਮਿਲ ਜੂ, ਕੋਈ ਗੱਲ ਨਹੀਂ, ਮਾੜਾ ਮੋਟਾ ਘੱਟ ਮਿਲ ਜੂ, ਵੱਧ ਮਿਲ ਜੂਗਾ। ਲੋਹਾ ਠੀਕ ਹੋ ਜੂ, ਲੋਹਾ ਦੁਬਾਰਾ ਤਿਆਰ ਹੋ ਜੂ, ਪਰ ਸਰੀਰ ਦੁਬਾਰਾ ਤਿਆਰ ਨਹੀਂ ਹੁੰਦਾ। ਵੀ ਮਿੱਤਰੋ, ਗੌਰ ਕਰਿਆ ਕਰੋ। ਦੇਖੋ, ਨੀਂਦ ਆਉਂਦੀ ਹੁੰਦੀ ਆ, ਮਾੜੀ ਮੋਟੀ ਵੀ ਨੀਂਦ ਆਉਂਦੀ ਆ ਤਾਂ ਗੱਡੀਆਂ ਸਾਈਡ ਤੇ ਲਾ ਲਿਆ ਕਰੋ। ਪਹਿਲਾਂ ਵੀ ਮੇਰੀਆਂ ਬਹੁਤ ਵੀਡੀਓ ਆਈਆਂ ਹੋਈਆਂ ਨੇ, ਅਕਸਰ ਹੀ ਮੈਂ ਇਹ ਗੱਲ ਕਹਿਣਾ ਹੁੰਦਾ ਵੀ ਜਦ ਨੀਂਦ ਆਉਂਦੀ ਆ ਤਾਂ ਗੱਡੀ ਸਾਈਡ ਤੇ ਲਾ ਕੇ ਸੌਂ ਜਿਆ ਕਰੋ। ਵਪਾਰੀ ਨੇ ਕਿਸੇ ਨੇ ਆਪਾਂ ਨੂੰ ਜੇ ਇੱਕ ਦਿਨ ਪਹਿਲਾਂ ਚਲੇ ਗਏ, ਤਗਮਾ ਨਹੀਂ ਪਾਉਣਾ ਹੈਗਾ। ਇੱਥੇ ਕੋਈ ਨਹੀਂ ਗੋਲਡ ਮੈਡਲ ਦਿੰਦਾ ਹੈਗਾ ਡਰਾਈਵਰ ਨੂੰ। ਡਰਾਈਵਰ ਨੂੰ ਵਪਾਰੀ ਆ ਕੇ ਪਾਣੀ ਤੱਕ ਨਹੀਂ ਪੁੱਛਦਾ ਹੈਗਾ। ਪਾਣੀ ਦਾ ਪਾਣੀ, ਉਹ 2 ਮਿੰਟ ਦਫ਼ਤਰ 'ਚ ਨਹੀਂ ਬੈਠ ਸਕਦਾ ਵੀ ਹਾਂ ਠੰਡੀ ਹਵਾ ਲੈ ਲੂਗਾ। ਵੀ ਮਿੱਤਰੋ, ਧਿਆਨ ਨਾਲ ਗੱਡੀਆਂ ਚਲਾਇਆ ਕਰੋ, ਨੀਂਦ 'ਚ ਨਾ ਚਲਾਇਆ ਕਰੋ।